ਬੜੀ ਮਾੜੀ ਹਰਕਤ ਆ। ਵੇਖੋ, ਸਾਡੀਆਂ ਬੱਚੀਆਂ ਦੇ ਕਾਲਜ ਦਾ ਪ੍ਰਿੰਸੀਪਲ ਹੋਵੇ ਔਰ ਸਾਡੀ ਸਿੱਖ ਸੰਸਥਾ ਚੀਫ ਖਾਲਸਾ ਦੀਵਾਨ ਉਹਦਾ ਮੈਂਬਰ ਹੋਵੇ ਤੇ ਆਹ ਗੱਲ ਹਰਕਤਾਂ ਇਹ ਕਰਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਤਾਂ ਦੋਸਤੋ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਜਿਹੜੇ ਗੰਦਾ ਕੰਟੈਂਟ ਪੇਸ਼ ਕਰਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਲਾਹਨਤਾਂ ਪਾਉਂਦੇ ਆ, ਜਿਵੇਂ ਕਿ ਕੁੱਲੜ ਪੀਜ਼ਾ ਹੋ ਗਿਆ, ਹੋਰ ਇਨਫਲੂਐਂਸਰ ਨੇ ਸੋਸ਼ਲ ਮੀਡੀਆ ਤੇ ਜਿਹੜੇ ਵਾਇਰਲ ਨੇ, ਜਿਹੜੇ ਗੰਦ ਪਾਉਂਦੇ ਨੇ, ਉਹਨਾਂ ਨੂੰ ਰੋਕਿਆ ਜਾਂਦਾ ਹੈ। ਉਹਨਾਂ ਨੂੰ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਤੁਸੀਂ ਇਹੋ ਜਿਹਾ ਕੰਟੈਂਟ ਪੇਸ਼ ਨਾ ਕਰੋ। ਤੇ ਆਹ ਤੁਸੀਂ ਦੇਖ ਲਓ, ਕੁੱਛੜ ਬਹਿ ਕੇ ਦਾੜ੍ਹੀ ਮੁੰਨਣ ਵਾਲੀ ਗੱਲ ਹੋਈ ਪਈ ਹੈ। ਤਾਂ ਦੋਸਤੋ, ਇਹਨਾਂ ਤਸਵੀਰਾਂ ਦੇ ਵਿੱਚ ਇੱਕ ਤਾਂ ਚੀਫ ਖਾਲਸਾ ਦੀਵਾਨ ਦਾ ਮੈਂਬਰ ਹੈ ਤੇ ਦੂਸਰਾ ਮਾਈ ਭਾਗੋ ਖਾਲਸਾ ਕਾਲਜ ਦਾ ਪ੍ਰਿੰਸੀਪਲ ਹੈ। ਤਾਂ ਦੋਸਤੋ, ਕੀ ਇਹਨਾਂ ਤੋਂ ਉਮੀਦ ਲਾਈ ਜਾ ਸਕਦੀ ਹੈ? ਕੀ ਪੜ੍ਹਾਉਂਦੇ ਹੋਣਗੇ, ਕੀ ਸਿੱਖਿਆ ਦਿੰਦੇ ਹੋਣਗੇ ਇਹ ਕਾਲਜ ਦੇ ਵਿੱਚ, ਜਾਂ ਫਿਰ ਜਿਹੜੇ ਜਥੇਬੰਦੀ ਦੇ ਮੈਂਬਰ ਨੇ ਉਹ ਕੀ ਅੱਗੇ ਸਿੱਖਿਆ ਦਿੰਦੇ ਹੋਣਗੇ, ਜਿਹੜੇ ਹਰਕਤਾਂ ਹੀ ਆਪ ਅਜਿਹੀਆਂ ਬੇਤੁਕੀਆਂ ਕਰਦੇ ਨੇ? ਤਾਂ ਦੋਸਤੋ, ਇਹਨਾਂ ਨੂੰ ਜ਼ਰੂਰ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ ਤੇ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਉਹਨਾਂ ਨਿਹੰਗ ਸਿੰਘ ਵੀਰਾਂ ਕੋਲੇ ਇਹ ਵੀਡੀਓ ਪਹੁੰਚੇ ਜਿਹੜੇ ਕਹਿੰਦੇ ਨੇ ਕਿ ਅਸੀਂ ਸੋਸ਼ਲ ਮੀਡੀਆ ਤੋਂ ਗੰਦ ਨੂੰ ਰੋਕਣਾ ਹੈ। ਤਾਂ ਦੋਸਤੋ, ਇਹਨਾਂ ਦੀ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਆਪ ਆਗੂ ਦੇ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਨੂੰ ਇਹਨਾਂ ਦੀਆਂ ਅਸਾਮੀਆਂ ਤੋਂ ਹਟਾਇਆ ਜਾਵੇ, ਜਿੱਥੇ ਵੀ ਇਹ ਨੌਕਰੀ ਕਰਦੇ ਨੇ ਉਹਨਾਂ ਤੋਂ ਬਾਹਰ ਕੱਢਿਆ ਜਾਵੇ। ਤਾਂ ਸੁਣੋ ਤੁਸੀਂ ਹੁਣ ਇਹ ਵੀਡੀਓ, ਅੱਗੇ ਆਪ ਆਗੂ ਨੇ ਹੋਰ ਕੀ ਕਿਹਾ ਇਸ ਵਿਸ਼ੇ ਤੇ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਹੁਣੇ ਹੁਣੇ ਇੱਕ ਵੀਡੀਓ ਮੈਨੂੰ ਦੋ ਚਾਰ ਸੱਜਣਾਂ ਨੇ ਭੇਜੀ ਆ ਕਿ ਇੱਕ ਚੀਫ ਖਾਲਸਾ ਦੀਵਾਨ ਦੇ ਮੈਂਬਰ ਨੇ ਪਰਮਵੀਰ ਸਿੰਘ ਮੱਤੇਵਾਲ ਔਰ ਸਰਕਾਰੀ ਮਾਈ ਭਾਗੋ ਗਰਲਜ਼ ਕਾਲਜ, ਸਰਕਾਰੀ ਕਾਲਜ ਦੇ ਪ੍ਰਿੰਸੀਪਲ ਨੇ ਮਜੀਠਾ ਰੋਡ ਦੇ ਗਰਲਜ਼ ਕਾਲਜ ਦੇ, ਔਰ ਉਹਨਾਂ ਦੀ ਇੱਕ ਜਿਹੜੀ ਬੜੀ ਮੈਨੂੰ ਜਿਹੜੀ ਠੀਕ ਨਹੀਂ ਲੱਗੀ ਗੱਲ, ਇੱਕ ਵੀਡੀਓ ਜਿਹੜੀ ਉਹਨਾਂ ਦੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਆਹ ਦੇਖੋ ਕਿਹੋ ਜਿਹੇ ਇਹਨਾਂ ਦੇ ਕੰਮ ਨੇ। ਬੜੀ ਮਾੜੀ ਹਰਕਤ ਆ। ਵੇਖੋ, ਸਾਡੀਆਂ ਬੱਚੀਆਂ ਦੇ ਕਾਲਜ ਦਾ ਪ੍ਰਿੰਸੀਪਲ ਹੋਵੇ ਔਰ ਸਾਡੀ ਸਿੱਖ ਸੰਸਥਾ ਚੀਫ ਖਾਲਸਾ ਦੀਵਾਨ ਉਹਦਾ ਮੈਂਬਰ ਹੋਵੇ ਤੇ ਆਹ ਗੱਲ ਹਰਕਤਾਂ ਇਹ ਕਰਨ, ਮੈਂ ਸਮਝਦਾ ਕਿ ਬੜੀ ਸ਼ਰਮਿੰਦਗੀ ਵਾਲੀ ਗੱਲ ਆ ਔਰ ਸਾਨੂੰ ਤੇ ਇਸ ਗੱਲ ਨੂੰ ਵੇਖ ਕੇ ਬੜੀ ਸ਼ਰਮ ਮਹਿਸੂਸ ਹੋਈ ਆ। ਔਰ ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ ਡਾਕਟਰ ਨਿੱਝਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਕਈ ਜਿਹੜੇ ਗਲਤੀਆਂ ਕਰਨ ਵਾਲੇ ਮੈਂਬਰ ਸਾਹਿਬਾਨ ਜਿਨ੍ਹਾਂ ਤੇ ਤੁਸੀਂ ਐਕਸ਼ਨ ਲਿਆ, ਸੱਤ ਮੈਂਬਰ ਤੁਸੀਂ ਪਹਿਲਾਂ ਵੀ ਕੱਢੇ ਹੋ ਔਰ ਆਹ ਤੇ ਇੱਕ ਨਿਵੇਕਲੀ ਗਲਤੀ ਹੈ ਨਾ, ਚਲੋ ਉਹਨਾਂ ਤੇ ਮੈਂ ਸਮਝਦਾ ਕੋਈ ਨਹੀਂ, ਬਟ ਆਹ ਇੱਕ ਨਿਵੇਕਲੀ ਗਲਤੀ ਆ। ਇਹੋ ਜਿਹੇ ਮੈਂਬਰਾਂ ਤੇ ਜਿਹੜਾ ਸਖਤ ਐਕਸ਼ਨ ਹੋ, ਸਾਡੇ ਬੱਚਿਆਂ ਤੇ ਕੀ ਇੰਪ੍ਰੈਸ਼ਨ ਪਏਗਾ? ਸਾਡੀਆਂ ਬੱਚੀਆਂ ਤੇ ਇਹਨਾਂ ਦੇ ਇੱਕ ਪ੍ਰਿੰਸੀਪਲ ਜਦੋਂ ਆਹ ਕੁਝ ਕਰਨ ਲੱਗ ਗਿਆ ਤੇ ਸਾਡੀਆਂ ਬੱਚੀਆਂ ਤੇ ਕੀ ਇੰਪ੍ਰੈਸ਼ਨ ਪਵੇਗਾ? ਸੋ ਇਸ ਕਰਕੇ ਮੈਂ ਜਿੱਥੇ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ, ਉੱਥੇ ਜਥੇਦਾਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਮੈਂ ਇੱਕ ਲਿਖਤੀ ਸ਼ਿਕਾਇਤ ਜ਼ਰੂਰ ਕਰਾਂਗਾ ਕਿ ਇਸ ਮੈਂਬਰ ਤੇ, ਚੀਫ ਖਾਲਸਾ ਦੀਵਾਨ ਦੇ ਮੈਂਬਰ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਔਰ ਮੈਂ ਸਰਕਾਰ ਕੋਲ ਵੀ ਇਹਦੀ ਸ਼ਿਕਾਇਤ ਕਰਾਂਗਾ ਕਿ ਸਾਡੇ ਇੱਕ ਗਰਲਜ਼ ਕਾਲਜ ਦਾ ਪ੍ਰਿੰਸੀਪਲ ਹੋ ਕੇ ਇਹ ਕੀ ਕੁਝ ਕਰ ਰਿਹਾ ਤੇ ਇਹ ਕੀ ਮੈਸੇਜ ਸਾਡੀਆਂ ਬੱਚੀਆਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ, ਛੋਟੀ ਪੀੜ੍ਹੀ ਦੇ ਵਿੱਚ ਜਾਵੇਗਾ। ਸੋ ਇਹ ਤੇ ਜਿਹੜਾ ਸਖਤ ਐਕਸ਼ਨ ਲੈਣਾ, ਨਿੱਝਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ ਔਰ ਇਹਨੂੰ ਚੀਫ ਖਾਲਸਾ ਦੀਵਾਨ ਚੋਂ ਚੱਲਦਾ ਕੀਤਾ ਜਾਵੇ। ਔਰ ਸਰਕਾਰ ਨੂੰ ਵੀ ਮਿਲ ਕੇ ਮੈਂ ਇਸ ਇਨਸਾਨ ਦੀ ਜਿਹੜੀ ਉਹ ਸ਼ਿਕਾਇਤ ਕਰਾਂਗਾ, ਕਿਉਂਕਿ ਜਿਹੜੀ ਗੱਲ ਗਲਤ ਹੈ ਉਹ ਗਲਤ ਰਹਿਣੀ ਹੈ। ਸੋ ਇਹੋ ਜਿਹੇ ਬੰਦੇ ਨੂੰ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।